ਹਾਂ।
ਹੈਂ?
ਹੈ।
ਕਮਾਲ ਲਾ ਤਾਂ।
ਆਹੋ, ਪੁੱਟ ਗਏ ਬੂਟੇ।
ਹੂੰ।
ਅੱਗੇ ਘੱਟ ਉੱਗਾ ਸੀ, ਵਿੱਚ ਪੁਰਾਣਾ ਲਾਤਾ।
ਨਹੀਂ ਨਹੀਂ, ਉਹ ਨਹੀਂ ਲਾਇਆ, ਉਹ ਤੇ ਕੀ ਕਹਿੰਦੇ ਆ।
ਉਹ ਨਵਾਂ ਤਾਂ ਲਾਇਆ ਸੀ, ਘੱਟ ਉੱਗਾ ਸੀ। ਪੁਰਾਣਾ ਪੁੱਟ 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 ਕੇ ਲਾਤਾ ਤਾ। ਹੂੰ।
ਤਾਇਆ, ਇੱਕ ਸੌ ਬਵੰਜਾ ਜਾਣੇ ਜੁੜ ਗਏ ਆਪਣੇ ਨਾਲ।
ਹੈਂ। ਅੱਛਾ।
ਹਾਂ।
ਅੱਛਾ।
ਹੂੰ, ਹੌਲੀ ਹੌਲੀ ਕਾਮਯਾਬੀ ਹੋਊ, ਮਿਲੂਗੀ।
ਅੱਛਾ ਅੱਛਾ।
ਠੀਕ ਆ, ਕੋਈ ਵੀ ਕੰਮ ਕਹਿੰਦੇ ਹੌਲੀ ਹੌਲੀ ਹੁੰਦਾ ਹੁੰਦਾ।
ਚਲੋ। ਹੂੰ।
ਚੱਲ, ਸਬਰ ਦਾ ਫਲ ਨਾ ਮਿੱਠਾ ਹੁੰਦਾ, ਕਿਉਂ ਤਾਂ
ਹੂੰ। ਚੱਲ ਕੋਈ ਨੀ।
ਭਰਾਵਾ ਰੱਬ ਦੇ ਬੰਦੇ ਆ, ਕਿਉਂ ਵੀ?
ਸਾਰੇ ਰੱਬ ਦੇ ਹੀ ਆ।
ਹਾਂ, ਕਿਸੇ ਨੂੰ ਮਾੜਾ ਨਾ ਕਹੋ, ਕਿਸੇ ਦੀ ਚੁਗਲੀ ਨਿੰਦਿਆ ਨਾ ਕਰੋ।
ਤਾਂ ਆਪਣੇ ਚੰਗੇ ਹੀ ਆ ਭਰਾਵਾ, ਆਪਣੇ ਸਾਰੇ ਚੰਗੇ ਆ।
ਹਾਂ, ਆਪਾਂ ਨੀ ਕਿਸੇ ਨੂੰ ਤਾਂ ਮਾੜਾ ਕਿਹਾ, ਸਾਰੇ ਹੀ ਚੰਗੇ ਆ।
ਆਪਣੇ ਕੋਲ ਕੋਈ ਪਾਪ ਨਹੀਂ। ਚੰਗੀ ਆ। ਕੋਈ ਗਾਲਾਂ ਕੱਢੀਆਂ ਤਾਂ ਵੀ ਕੋਈ ਨਹੀਂ, ਭੈਣ ਦੀ ਇੱਥੇ ਠੀਕ ਠਾਕ ਆ ਫਲਾਣਾ।
ਯਾਰ, ਗਾਲਾਂ ਕੱਢੂਗਾ ਤਾਂ ਕੋਈ ਆਪਦਾ ਮੂੰਹ ਗੰਦਾ ਕਰੂਗਾ।
ਉਹ ਦੱਸਿਆ।
ਠੀਕ ਹੈ।
ਉਹ ਬੜਾ ਹੋਊਗਾ ਵੇ।
ਉਹ ਤਾਂ ਕੋਈ ਬੇਕਾਰ ਬੰਦਾ ਹੋਊ ਜਿਹੜਾ ਗਾਲਾਂ ਕੱਢੂ ਤਾਂ।
ਮੰਗੇ ਵਰਗਾ ਹੀ ਆ।
ਅਨਪੜ੍ਹ।
ਹਾਂ।
ਆਹ ਦੇ ਲਾ ਤਾਇਆ ਵੱਟ,
ਹੈਂ।
ਵੱਟਾਂ ਦੇਖ ਲਾ।
ਨਾਲ ਦੇਖੀ ਮੈਂ।
ਹਾਂ, ਆਪਾਂ ਨੀ ਕਿਤੇ ਤੈ ਵੱਟ ਵੱਢੀ, ਜੇ ਵੱਢ ਛਾਂਗਦਾ ਵੀ ਆ ਨਾ ਤੇ ਆਪਾਂ ਨਾਲ ਹੀ ਮਿੱਟੀ ਲਾ ਦਈਦੀ ਆ ਯਾਰ।
ਉਹ ਠੀਕ ਆ।
ਵੀ ਯਾਰ ਵੱਟਾਂ ਦੇ ਉੱਤੋਂ ਦੀ ਲੰਘਣਾ ਦੱਸ,
ਹੂੰ।
ਵੱਟਾਂ ਵੱਢ ਕੇ ਭੈਣ ਚੋ ਕੀ ਹੋ ਜਾਊਗਾ?
ਆਹ ਸੁੱਤੇ ਦੇ ਭਰਾ ਸੀ ਆ।
ਨਹੀਂ ਨਹੀਂ, ਇਹਨੇ ਲੈ ਲਈ ਪਿੰਦਰ ਨੇ।
ਹੈਂ। ਅੱਛਾ ਅੱਛਾ, ਮੁੱਲ ਹੀ ਲੈ ਲਈ।
ਹੂੰ, ਹਾਂ।
ਅੱਛਾ।
ਹੂੰ।
ਕਿੰਨਾ ਥਾਂ ਦਾ?
ਆਹਾ ਥਾਂ ਸਾਰਾ ਪਲਾਟ ਆ।
ਹੂੰ। ਨਾ ਮੇਰਾ ਪੰਜ ਕਿੱਲੇ ਥਾਂ ਤੇ ਸਿੱਧਾ ਹੋਊਗਾ।
ਪੰਜ ਛੇ ਕਨਾਲਾਂ ਹੈਗਾ।
ਹੂੰ।
ਪਤਾ ਨਹੀਂ ਕਹਿੰਦਾ ਚੌਦਾਂ ਪੰਦਰਾਂ ਲੱਖ ਦਾ ਲੈ ਲਿਆ। ਵਿੱਚੇ ਬੋਰ ਆ, ਆਹ ਤੇ ਬੋਰ ਵੀ ਕਰਾਇਆ ਸੀ।
ਉਹ ਚਾਰ ਬੋਰ ਉਹਦੇ ਪਾਣੀ ਵਾਧੂ ਨੇ।
ਪਰ ਟਰਾਂਸਫਾਰਮ ਹੈ ਨਹੀਂ ਸੀ ਤਾਂ।
ਬੋਰ ਉਹਦੇ ਪਾਣੀ।